ਦਾ ਰਿਸਪੌਂਸ ਤੇ ਕਿਸ ਮੁੱਦੇ ਤੇ?
ਐਕਚੁਅਲੀ ਆਲਰੇਡੀ ਸਾਡੇ ਸਾਰੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਸਾਡੀਆਂ ਜਿਹੜੀਆਂ ਡਰਾਈਵ ਚੱਲ ਰਹੀਆਂ ਵਾ ਅਗੇਂਸਟ ਜਿਹੜੀਆਂ ਰੋਡ ਦੀ ਇਨਕਰੋਚਮੈਂਟ ਹੈਗੀਆਂ, ਜਿਹਦੇ ਨਾਲ ਬਹੁਤ ਸਾਰੀਆਂ ਟ੍ਰੈਫਿਕ ਦੀਆਂ ਸਮੱਸਿਆ ਆਉਂਦੀਆਂ ਵਾ। ਅੱਜ ਛੇਹਰਟਾ ਮਾਰਕੀਟ ਦੇ ਵਿੱਚ ਸਾਰੀ ਐਸੋਸੀਏਸ਼ਨ ਜਿੰਨੇ ਸੀਗੇ, ਸਾਰਿਆਂ ਨਾਲ ਗੱਲਬਾਤ ਕੀਤੀ ਗਈ ਹੈ ਦੁਕਾਨਦਾਰਾਂ ਦੇ ਨਾਲ, ਤਾਂ ਜੋ ਜਿੰਨਾ ਵੀ ਸਮਾਨ ਜਿਹੜਾ ਦੁਕਾਨਾਂ ਦੇ ਬਾਹਰ ਲਾਇਆ ਹੁੰਦਾ ਵਾ, ਇਹ ਸਮਾਨ ਜਿਹੜਾ ਦੁਕਾਨ ਦੇ ਅੰਦਰ ਹੋਵੇ, ਤਾਂ ਜੋ ਜਿਹੜੀ ਪਾਰਕਿੰਗ ਵਾਲੀ ਜਗ੍ਹਾ ਵਾ ਉੱਥੇ ਪਾਰਕਿੰਗ ਕੀਤੀ ਜਾਵੇ, ਕਿਉਂਕਿ ਇਹਨਾਂ ਪੁਰਾਣੇ ਬਾਜ਼ਾਰ ਬਣੇ ਹੋਏ ਆ, ਇਹਨਾਂ ਦੀਆਂ ਕੋਲ ਕੋਈ ਪਾਰਕਿੰਗ ਨਹੀਂ ਹੈਗੀਆਂ। ਉਹ ਵੀ ਸਾਡੇ ਵਾਸਤੇ ਬਹੁਤ ਸਮੱਸਿਆ ਹੁੰਦੀ ਹੈ ਜਦੋਂ ਦੁਕਾਨਦਾਰ ਸਮਾਨ ਬਾਹਰ ਦੁਕਾਨ ਦੇ ਲਾਉਂਦਾ ਅਤੇ ਜਿਹੜੀਆਂ ਪਾਰਕਿੰਗ ਵਾਲੀਆਂ ਜਗ੍ਹਾ ਹੁੰਦੀਆਂ ਉਹ ਰੋਡ 'ਤੇ, ਗੱਡੀਆਂ ਜਿਹੜੀਆਂ ਰੋਡ 'ਤੇ ਹੁੰਦੀਆਂ, ਉਹਦੇ ਨਾਲ ਇਹਨਾਂ ਨੂੰ ਵੀ ਕਾਫੀ ਸਮੱਸਿਆ ਆਉਂਦੀ। ਕਾਫੀ ਚਿਰਾਂ ਤੋਂ ਇਹ ਜਿਹੜੀਆਂ ਪ੍ਰੋਬਲਮ ਚੱਲਣ ਡੀਆਂ ਸੀਗੀਆਂ। ਕੁਛ ਹੋਰ ਵੀ ਇਹਨਾਂ ਨੇ ਦੱਸਿਆ ਹੋਇਆ, ਜਿਵੇਂ ਛੇਹਰਟੇ ਚੌਂਕ ਦੇ ਵਿੱਚ ਹੈਗੀਆਂ ਸਬਜ਼ੀਆਂ ਵਾਲੀਆਂ ਦੁਕਾਨਾਂ ਹੈਗੀਆਂ, ਜਾਂ ਜਿੰਨਾਂ ਰੇਹੜੀਆਂ ਫੜੀਆਂ ਲਾਈਆਂ ਉਹਨਾਂ ਦੀਆਂ ਹੈਗੀਆਂ, ਆਟੋ ਦੀ ਹੋ ਗਈਆਂ, ਬੱਸਾਂ ਵਾਲੇ ਜਿਹੜੇ ਚੌਂਕ ਦੇ ਵਿੱਚ ਬੱਸਾਂ ਖਿਲਾਰਦੇ ਆ, ਇੱਕ ਜਿਹੜਾ ਫਾਟਕ ਬੰਦ ਹੁੰਦਾ ਵਾ ਸੰਗਰਾਂਦ ਦੇ ਦਿਨ 'ਤੇ, ਜਿਹੜੀ ਇਹਨਾਂ ਨੂੰ ਜਿਹੜੀਆਂ ਉਹਦੀ ਪ੍ਰੋਬਲਮ ਹੁੰਦੀ ਆ, ਅਤੇ ਇੱਕ ਹੋਰ ਵੀ ਕਾਫੀ ਸਾਰੀਆਂ ਪ੍ਰੋਬਲਮ ਹੈਗੀਆਂ ਜਿਹੜੀਆਂ ਮੇਰੇ ਵੱਲੋਂ 100% ਜਿਹੜੀਆਂ ਉਹ ਹੱਲ ਕੀਤੀਆਂ ਜਾਣਗੀਆਂ। ਸਾਡਾ ਹੁਣ ਗੇੜਾ ਜਿਹੜਾ ਇੱਥੇ ਕੰਟੀਨਿਊ ਰਹੂਗਾ, ਮੇਰਾ ਵੀ, ਮੇਰੇ ਜ਼ੋਨ ਇੰਚਾਰਜ ਦਾ ਵੀ। ਤਕਰੀਬਨ ਸਾਰੇ ਸ਼ਹਿਰ ਦੇ ਵਿੱਚ ਜਿਹੜੇ ਮਾਨਯੋਗ ਡੀਸੀ ਮੈਮ ਵੱਲੋਂ ਜਿਹੜੇ ਆਰਡਰ ਕੱਢੇ ਹੋਏ ਆ 163 BNS ਦੇ, ਉਹਦੇ ਵਿੱਚ ਇੱਕੋ ਹੀ ਚੀਜ਼ ਹੈ ਕਿ ਉਹਦੇ ਵਿੱਚ ਆਰਡਰ ਦੀ ਕੰਪਲਾਈਂਸ ਜਿਹੜੀ 100% ਕਰਾਉਣ ਵਾਸਤੇ ਮੈਂ ਆਸ ਕਰਦੀ ਹਾਂ ਸਾਰੇ ਭਰਾ ਜਿੰਨੇ ਵੀ ਨਾਲ ਖੜ੍ਹੇ ਹੋਏ ਆ ਕਿ ਸਾਰੇ ਉਹਨਾਂ ਚੀਜ਼ਾਂ ਦੇ ਜਿਹੜੀਆਂ ਵਾ ਉਹਨਾਂ ਦੇ 100% ਉਹਨਾਂ ਦੀ ਕੰਪਲਾਈਂਸ ਹੋਊਗੀ, ਔਰ ਜਿਹੜੀਆਂ ਇਹਨਾਂ ਨੂੰ ਪ੍ਰੋਬਲਮਸ ਹੈਗੀਆਂ ਉਹ ਅਸੀਂ 100% ਹੱਲ ਕਰਾਂਗੇ।
ਦੁਕਾਨਦਾਰਾਂ ਵੱਲੋਂ, ਸਮੂਹ ਦੁਕਾਨਦਾਰ ਅੱਜ ਇਕੱਠੇ ਹੋਏ, ਕਿਸ ਤਰ੍ਹਾਂ ਦਾ ਰਿਸਪੌਂਸ ਮਿਲਿਆ ਉਹਨਾਂ ਨੂੰ?
ਦੇਖੋ, ਬੜਾ ਵਧੀਆ ਰਿਸਪੋਂਸ ਮਿਲਿਆ ਵਾ। ਇਹਨਾਂ ਨੇ ਸਾਰਿਆਂ ਨੇ ਜਿੰਨੇ ਵੀ ਜਿਹੜੇ ਆਰਡਰ ਸੀਗੇ ਉਹਨਾਂ ਨੂੰ ਕਿਹਾ ਕਿ ਜਿੰਨੇ ਵੀ ਮਾਨਯੋਗ ਡੀਸੀ ਮੈਮ ਦੇ ਆਰਡਰ ਹੈਗੇ ਉਹਦੀ ਕੰਪਲਾਈਂਸ ਜਿਹੜੀ ਕੀਤੀ ਜਾਊਗੀ। ਸੀਪੀ ਸਾਹਿਬ ਦਾ ਵੀ ਇਹੋ ਹੀ ਹੁੰਦਾ ਕਿ ਸ਼ਹਿਰ ਦੇ ਵਿੱਚ ਕਿਸੇ ਵੀ ਸ਼ਹਿਰ ਵਾਸੀ ਜਾਂ ਬਾਹਰੋਂ ਜਿੰਨੇ ਵੀ ਪਬਲਿਕ ਜਿਹੜੀ ਟੂਰਿਸਟ ਆਉਂਦੇ ਆ, ਕਿਸੇ ਤਰ੍ਹਾਂ ਦੀ ਪ੍ਰੋਬਲਮ ਨਾ ਹੋਵੇ। ਜਿਵੇਂ ਬਾਰਡਰ ਆਉਂਦਾ ਵਾ ਅਤੇ ਸਭ ਤੋਂ ਜ਼ਿਆਦਾ ਛੇਹਰਟੇ ਤੋਂ ਹੀ ਇੰਪੈਕਟ ਪੈਂਦਾ ਵਾ, ਕਿਉਂਕਿ ਇੱਥੇ ਕਾਫੀ ਜਿਹੜੀ ਆ ਪ੍ਰੋਬਲਮ ਕ੍ਰੀਏਟ ਹੁੰਦੀ ਆ, ਜਾਮ ਲੱਗਦੇ ਆ, ਜਿਹੜੇ ਦੁਕਾਨਦਾਰਾਂ ਨੇ ਬਾਹਰ ਸਮਾਨ ਸਬਜ਼ੀ ਵਾਲਿਆਂ ਨੇ ਕੱਢਿਆ ਹੋਇਆ ਖਾਸ ਕਰਕੇ। ਉਹ ਸਾਡੀ ਪੂਰੀ ਕੋਸ਼ਿਸ਼ ਹੈਗੀ ਆ ਬੱਸਾਂ ਵਾਲਿਆਂ ਦਾ ਵੀ, ਲਾਸਟ ਟਾਈਮ ਵੀ ਮੈਂ ਕੀਤਾ ਸੀਗਾ, ਬੱਸਾਂ ਵਾਲਿਆਂ ਦਾ, ਆਟੋ ਵਾਲਿਆਂ ਦਾ, ਰਿਕਸ਼ੇ ਵਾਲਿਆਂ ਦਾ ਔਰ ਸਬਜ਼ੀਆਂ ਵਾਲਿਆਂ ਦਾ ਜਿਹੜਾ ਜਿਹੜਾ ਉਹਨਾਂ ਦੀ ਇੱਕ ਏਰੀਆ ਉਹ ਮੁਕੱਰਰ ਕੀਤਾ ਜਾਊਗਾ ਤਾਂ ਜੋ ਕਿਸੇ ਤਰ੍ਹਾਂ ਦੀ ਪ੍ਰੋਬਲਮ ਨਾ ਹੋਵੇ। Thank you.
ਸਭ ਦੁਕਾਨਦਾਰ ਆ।
ਸਰ, ਆਪਣਾ ਨਾਂ ਦੱਸ ਕੇ ਤੇ ਅੱਜ ਦਾ ਜਿਹੜਾ ਕੀ ਮੈਡਮ ਜੀ?
ਪਹਿਲਾਂ ਆਪਣਾ ਨਾਮ। ਮੈਂ ਅਵਤਾਰ ਸਿੰਘ ਏਵਾ ਜੁਐਲਰ ਦਾ ਮਾਲਕ ਹਾਂ ਜੀ ਕਰਕੇ।
ਜੀ।
ਅੱਜ ਮੈਡਮ ਜੀ ਆਏ ਆ, ਕੋਈ ਸਮੱਸਿਆ ਹੈਗੀਆਂ ਸਾਨੂੰ ਦੱਸੀ ਉਹਨਾਂ ਦੇ ਕਰਕੇ। ਇੱਕ ਤੇ ਸੰਗਰਾਂਦ ਵਾਲੇ ਦਿਨ ਤੇ ਪੈਜ ਵਾਲੇ ਤੇ ਬਹੁਤ ਜਾਮ ਲੱਗਦਾ, ਬਹੁਤ ਬੁਰਾ ਹੁੰਦਾ ਕਰਕੇ। ਹੋਰ ਨਿੱਕੀਆਂ ਨਿੱਕੀਆਂ ਗੱਲਾਂ ਦੱਸੀਆਂ ਵਾ, ਉਹ ਆਂਹਦੇ ਕੁਛ ਚਿਰ ਬਾਅਦ ਤੁਹਾਡੀਆਂ ਸਾਰੀਆਂ ਮੁੜ ਕੇ ਸਹੀ ਕਰ ਦਾਂਗੇ, ਜੋ ਵੀ ਟ੍ਰੈਫਿਕ ਦੀ ਸਮੱਸਿਆ ਹੱਲ ਹੋ ਜਾਏਗੀ ਕਰਕੇ।
ਜਿਹੜਾ ਤਕਰੀਬਨ ਇਹ ਛੇਹਰਟਾ ਸਾਹਿਬ ਗੁਰਦੁਆਰਾ ਨੂੰ ਵੀ ਮੇਨ।
ਛੇਹਰਟਾ ਸਾਹਿਬ ਗੁਰਦੁਆਰਾ ਜਾਂਦਾ ਜੀ, ਛੇਹਰਟਾ ਸਾਹਿਬ ਗੁਰੂ ਕੀ ਵਡਾਲੀ, ਸੰਧ ਸਾਹਿਬ, ਬੱਸ ਕੇ ਇੱਕ ਮੇਨ ਰੋਡ ਚੱਲਦੀ ਹੈ ਜੀ ਕਰਕੇ।
ਤੇ ਟ੍ਰੈਫਿਕ ਬਹੁਤ ਜਦੋਂ ਲਾਈਨਾਂ ਫਾਟਕ ਬੰਦ ਹੁੰਦਾ ਵਾ, ਜ਼ਿਆਦਾ ਕਰਕੇ ਪੈਂਜੀਆਂ ਨੇ ਜ਼ਿਆਦਾ ਬੰਦ ਹੁੰਦਾ ਜੀ ਕਰਕੇ। ਪੈਂਜੀਆਂ 2-2 ਘੰਟੇ ਮੁੜ ਕੇ ਲਾਈਨਾਂ ਲੱਗੀਆਂ ਜਾਂਦੀਆਂ, ਬਹੁਤ ਟ੍ਰੈਫਿਕ ਜਾਮ ਹੁੰਦਾ ਕਰਕੇ। ਉਹ ਤੋਂ ਇਹ ਨੇ ਕਿ ਟ੍ਰੈਫਿਕ ਦੇ ਮੁਲਾਜ਼ਮ ਲਾਏ ਜਾਣ ਜਿਹੜੇ ਵੀ ਇਹਨੂੰ ਕੰਟਰੋਲ ਕਰ ਸਕਣ।
ਜਿਹੜਾ ਰੇਹੜੀਆਂ ਫੜੀਆਂ ਵੱਲੋਂ ਜਿਹੜੀਆਂ ਦੁਕਾਨਾਂ ਤੇ
ਰੇਹੜੀਆਂ ਬੜੀਆਂ ਗਲਤ ਆਈ, ਉਹ ਚੁੱਕਣੀਆਂ ਚਾਹੀਦੀਆਂ ਜੀ ਕਰਕੇ। ਉਹ ਰੇਹੜੀਆਂ ਨਜਾਇਜ਼ ਆ, ਉਹ ਦੁਕਾਨਦਾਰ ਵੀ ਕਈ ਗਲਤ ਆ ਵੀ ਉਹ ਉਹਨਾਂ ਕੋਲ ਪੈਸੇ ਲੈ ਲੈ ਕੇ ਰੇਹੜੀਆਂ ਰੱਖੀਆਂ ਉਹਨਾਂ ਨੇ ਕਰਕੇ, ਉਹ ਨਹੀਂ ਚਾਹੀਦਾ ਕਰਕੇ।
ਕੀ ਇਹ ਚੱਲ ਬੰਦ ਹੋਣੀਆਂ ਚਾਹੀਦੀਆਂ?
ਉਹ ਬੰਦ ਹੋਣੀ ਚਾਹੀਦੀਆਂ ਰੇਹੜੀ ਹੈਗੀ, ਰੇੜ ਕੇ ਚਲੋ, ਇੱਕ ਨਾ ਫਿਕਸ ਨਹੀਂ ਚਾਹੀਦੀਆਂ ਵੀ ਇੱਕ ਉਹਨਾਂ ਖਲੋਤੀ ਰਹੇ ਕਰਕੇ। ਰੇਹੜੀ ਦੇ ਕੰਮ ਰੇੜੋ ਕਿ ਇੱਥੇ ਆਓ, ਗਾਂਹ ਚੱਲ ਦੋ, ਗਾਂਹ ਚੱਲ ਦੋ ਕਰਕੇ ਚੱਕਰ ਮਾਰੀ ਜਾਓ। ਇੱਕਦਮ ਜੇ ਰੇਹੜੀ ਖਲੋਂਦੀਆਂ ਉਹ ਗਲਤ ਹੈਗਾ ਜੀ।
ਮੈਡਮ ਜੀ, ਇਹਨਾਂ ਨਾਲ ਅੱਜ ਕਿੰਨਾ ਕੀ ਸਾਰੇ ਦੁਕਾਨਦਾਰ ਨਾਲ ਸਮਰਥਨ?
ਮੈਡਮ ਜੀ ਸਾਰੇ ਦੁਕਾਨਦਾਰ ਦਾ ਬਹੁਤ ਰਿਕੁਐਸਟ ਕੀਤੀ ਆ, ਸਾਰਾ ਬੁਲਾਇਆ ਸੀ ਤੇ ਮੈਡਮ ਜੀ ਨੂੰ ਵਿਸ਼ਵਾਸ ਆ ਵੀ ਜੋ ਵੀ ਕੰਮ ਤਾਂ ਅਸੀਂ ਸਹੀ ਕਰਾਂਗੇ, ਤੁਹਾਡਾ ਆਖਾ ਮੰਨਾਂਗੇ, ਤੁਹਾਡੇ ਕਹਿਣ ਤੇ ਚੱਲਾਂਗੇ।